ਤਾਲਾ ਦੇਖੋ, ਹੈ ਪਰ ਚਾਈਨੀਜ਼ ਆ। ਇਹਦਾ ਮਤਲਬ ਇਹ ਨਹੀਂ ਵੀ ਚਾਈਨਾ ਹਮੇਸ਼ਾ, ਵੀ ਚਾਈਨਾ ਕੋਈ ਮਾੜਾ ਸਮਾਨ ਹੀ ਬਣਾਉਂਦੀ ਆ। ਚਾਈਨਾ ਦੇ ਕੁਝ ਪਾਰਟ ਆਈਫੋਨ ਦੇ ਵਿੱਚ ਵੀ ਪੈਂਦੇ ਆ। ਇਸੇ ਤਰ੍ਹਾਂ ਇਹ ਤਾਲਾ ਦੇਖੋ, ਇਹ ਦੇਖੋ, ਇਸ ਟਾਈਮ ਇਹ ਤਾਲਾ ਬੰਦ ਆ, ਦੇਖੋ ਬੰਦ ਆ, ਇਹ ਕੋਈ ਆਵਾਜ਼ ਨਹੀਂ, ਖੁੱਲ੍ਹ ਗਿਆ। ਇਹ ਹੁਣ ਇਹਨੂੰ ਬੰਦ ਕਰਨਾ, ਦੇਖੋ ਕੋਈ ਆਵਾਜ਼ ਨਹੀਂ, ਬੰਦ ਹੋ ਗਿਆ। ਮਰਸੀਡੀਜ਼ ਕਾਰਾਂ, ਰੋਲਸ ਰਾਇਸ ਕਾਰਾਂ, ਬੜੀਆਂ ਵੱਡੀਆਂ ਕਾਰਾਂ ਦੀਆਂ ਚਾਬੀਆਂ ਵੀ ਘੁੰਮਣ ਲੱਗੇ ਇੱਕ ਵਾਰ ਆਵਾਜ਼ ਕਰਦੀਆਂ ਨੇ, ਪਰ ਤਾਲਾ ਖੋਲ੍ਹਣ ਲੱਗੇ, ਲਾਉਣ ਲੱਗੇ ਕੋਈ ਆਵਾਜ਼ ਨਹੀਂ। ਤੇ ਸੇਫਟੀ ਵਿੱਚ ਕਦੇ ਕੰਪਰੋਮਾਈਜ਼ ਨਾ ਕਰੋ, ਕਦੇ ਵੀ, ਕਿਉਂਕਿ ਸਮਾਂ ਜਿਸ ਹਿਸਾਬ ਨਾਲ ਚੱਲ ਰਿਹਾ, ਤਾਲੇ ਤਾਂ ਚੋਰ ਇਸ ਤਰ੍ਹਾਂ ਤੋੜਦੇ ਆ, ਖੋਲ੍ਹਦੇ ਆ, ਜਿਸ ਤਰ੍ਹਾਂ ਕੋਈ ਪਲਾਸਟਿਕ ਦੀ ਤਾਰ ਆਪਾਂ ਤੋੜ ਦਈਏ। ਇਸ ਕਰਕੇ ਤਾਲਾ ਵਧੀਆ ਹੀ ਖਰੀਦੋ ਅਤੇ ਵਧੀਆ ਹੀ ਲਾਓ। ਦੇਖੋ, ਲੱਗ ਗਿਆ।